ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਤੜਕੇ ਵਾਲੇ ਮਿੱਠੇ ਚੌਲਾਂ ਦੀ ਰੈਸਪੀ ਲੈ ਕੇ ਆਏ ਹਾਂ ਤੇ ਇਹ ਮਿੱਠੇ ਚੌਲ ਕਿਸ ਤਰ੍ਹਾਂ ਬਣਦੇ ਨੇ, ਉਹ ਵੀ ਤੜਕੇ ਵਾਲੇ, ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲੈ ਲਏ ਆ ਜੀ 1.5 ਗਲਾਸ ਚੌਲ। ਤੁਸੀਂ ਆਪਣੇ ਜਿਹੜੇ ਫੈਮਿਲੀ ਮੈਂਬਰਸ ਦੇ ਅਕੋਰਡਿੰਗ ਚੌਲ ਲੈ ਸਕਦੇ ਹੋ। ਤੇ ਚੌਲਾਂ ਨੂੰ ਅਸੀਂ ਲੈ ਕੇ ਤੇ ਚੰਗੀ ਤਰ੍ਹਾਂ ਅਸੀਂ ਹੁਣ ਇਹਨੂੰ ਵਾਸ਼ ਕਰ ਲਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਹੈ, 5 ਤੋਂ 6 ਪਾਣੀ ਵਾਸ਼ ਕਰਨਾ ਹੈ ਜਾਂ ਤਾਂ ਜੋ ਇਹਨਾਂ ਦਾ ਜਿਹੜਾ ਵਾਈਟ ਪਨ ਉਹ ਖਤਮ ਹੋ ਜੇ। ਜਿੰਨਾ ਦੇਰ ਇਹ ਪਾਣੀ ਵਾਈਟ ਵਾਈਟ ਨਿਕਲਦਾ ਜਾਂਦਾ, ਉਨੀ ਦੇਰ ਤੱਕ ਇਹਨਾਂ ਨੂੰ ਸਾਫ਼ ਕਰਦੇ ਜਾਵਾਂਗੇ। ਤੇ ਹੁਣ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ 5 ਤੋਂ 7 ਮਿੰਟ ਲਈ ਇਹਨਾਂ ਨੂੰ ਭਿਉਂ ਕੇ ਰੱਖ ਦੇਵਾਂਗੇ। ਤੇ ਇੱਧਰ ਮੈਂ ਡਰਾਈ ਫਰੂਟ ਲੈ ਲਏ ਆ, ਸੌਂਫ ਵਾ, ਇਹ ਪੰਪਕਿਨ ਸੀਡ ਆ, ਬਦਾਮ, ਇਹ ਲੌਂਗ, ਹਰੀ ਇਲਾਚੀ ਦੇ ਬੀਜ ਆ ਤੇ ਨਾਰੀਅਲ ਦਾ ਬੁਰਾਦਾ ਹੈ। ਤੇ ਬਦਾਮਾਂ ਨੂੰ ਅਸੀਂ ਥੋੜ੍ਹਾ ਵਾ ਹਲਕਾ ਜਿਹਾ ਕੱਟ ਲਵਾਂਗੇ ਛੋਟੇ ਛੋਟੇ ਪੀਸਿਸ ਵਿੱਚ। ਹੁਣ ਕੜਾਹੀ ਗੈਸ 'ਤੇ ਰੱਖ ਕੇ ਤੇ ਉਹਨੂੰ ਕਰ ਲਿਆ ਗਰਮ ਤੇ ਵਿੱਚ ਅਸੀਂ ਪਾ ਦੇਵਾਂਗੇ 1 ਚਮਚ ਘਿਓ ਦਾ। ਘਿਓ ਤੁਸੀਂ ਡਾਲਡਾ ਵੀ ਲੈ ਸਕਦੇ ਹੋ ਤੇ ਦੇਸੀ ਘਿਓ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ। ਘਿਓ ਜਦੋਂ ਹਲਕਾ ਜਿਹਾ ਗਰਮ ਹੋ ਜਾਵੇਗਾ ਤਾਂ ਫਿਰ ਅਸੀਂ ਕੀ ਕਰਾਂਗੇ, ਇਹਦੇ ਵਿੱਚ ਜਿਹੜੇ ਡਰਾਈ ਫਰੂਟ ਅਸੀਂ ਰੱਖੇ ਸੀਗੇ ਉਹਨਾਂ ਨੂੰ ਅਸੀਂ ਇਹਦੇ ਵਿੱਚ ਪਾ ਕੇ ਤੇ ਰੋਸਟ ਕਰਾਂਗੇ। ਤੇ ਇਹ ਦੇਖੋ, ਘਿਓ ਜਿਹੜਾ ਵਾ ਉਹ ਹੁਣ ਮੈਲਟ ਹੋ ਗਿਆ ਹੈ। ਤੇ ਬਹੁਤਾ ਜ਼ਿਆਦਾ ਗਰਮ ਨਹੀਂ ਕਰਨਾ ਕਿ ਇਹਦੇ ਵਿੱਚ ਧੂੰਆਂ ਨਿਕਲ ਜਾਵੇ, ਨਹੀਂ ਤਾਂ ਫਿਰ ਸਾਰੇ ਡਰਾਈ ਫਰੂਟ ਜਿਹੜੇ ਉਹ ਜਲ ਜਾਣਗੇ। ਹਲਕਾ ਜਿਹਾ ਗਰਮ ਕਰਨਾ ਹੈ। ਤੇ ਇਹਦੇ ਵਿੱਚ ਜਿਹੜਾ ਸੌਂਫ ਤੇ ਲੌਂਗ ਦਾ ਫਲੇਵਰ ਜਿਹੜਾ ਬਹੁਤ ਵਧੀਆ ਆਉਂਦਾ ਹੈ, ਇਹ ਤੁਸੀਂ ਪਾਉਣਾ ਹੀ ਪਾਉਣਾ ਹੈ। ਬਾਕੀ ਡਰਾਈ ਫਰੂਟ ਤੁਹਾਡੇ ਆਪਸ਼ਨਲ ਆ, ਤੁਹਾਡੇ ਕੋਲ ਹੋਣ ਮਰਜ਼ੀ ਆ, ਪਾਉਣੇ ਪਾ ਸਕਦੇ ਹੋ, ਨਹੀਂ ਤਾਂ ਨਹੀਂ ਪਾਓ। ਤੁਸੀਂ ਇਹਦੇ ਵਿੱਚ ਮੇਵੇ ਵੀ ਪਾ ਸਕਦੇ ਹੋ, ਖੋਪਾ ਕੱਟ ਕੇ ਵੀ ਪਾ ਸਕਦੇ ਹੋ, ਕਾਜੂ ਵੀ ਪਾ ਸਕਦੇ ਹੋ, ਜੋ ਤੁਹਾਡਾ ਮਨ ਕਰੇ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਐਡ ਕਰ ਸਕਦੇ ਹੋ। ਤੇ ਇਹਨਾਂ ਨੂੰ ਅਸੀਂ ਹਲਕਾ ਜਿਹਾ ਬਰਾਊਨ ਰੋਸਟ ਕਰਾਂਗੇ ਤਾਂ ਜੋ ਜਿਹੜੇ ਇਹਨਾਂ ਦੇ ਫਲੇਵਰ ਆ ਵਿੱਚ ਘਿਓ ਦੇ ਵਿੱਚ ਐਡ ਹੋ ਜਾਣ। ਤੇ ਫਿਰ ਜਿਹੜੇ ਆ ਉਹ ਚੌਲਾਂ ਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦੇ ਨੇ ਤੇ ਖਾਣ 'ਚ ਵੀ ਵਧੀਆ ਲੱਗਦਾ ਜਦੋਂ ਹਲਕਾ ਜਿਹਾ ਇਹਨਾਂ ਨੂੰ ਅਸੀਂ ਰੋਸਟ ਕਰ ਲੈਂਦੇ ਹਾਂ। ਤੇ ਇਹ ਦੇਖੋ, ਇਹ ਜਿਹੜੇ ਆ ਡਰਾਈ ਫਰੂਟ ਹਲਕੇ ਜਿਹੇ ਰੋਸਟ ਹੋ ਗਏ। ਇਹਨਾਂ ਨੂੰ ਜ਼ਿਆਦਾ ਜਲਾਉਣਾ ਨਹੀਂ ਹੈਗਾ ਕਿ ਬਿਲਕੁਲ ਤੁਸੀਂ ਇਹਨਾਂ ਨੂੰ ਡਾਰਕ ਬਰਾਊਨ ਕਰ ਦਿਓ, ਹਲਕਾ ਜਿਹਾ ਬਸ ਇਹਨਾਂ ਨੂੰ ਰੋਸਟ ਕਰਨਾ ਹੈ। ਤੇ ਉਸ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ ਕਿ ਅਸੀਂ ਲਵਾਂਗੇ ਫੂਡ ਕਲਰ। ਫੂਡ ਕਲਰ ਤੁਹਾਡੀ ਮਰਜ਼ੀ ਹੈ, ਤੁਸੀਂ ਯੈਲੋ ਵੀ ਲੈ ਸਕਦੇ ਹੋ ਤੇ ਰੈੱਡ ਵੀ ਲੈ ਸਕਦੇ ਹੋ। ਤੇ ਇਹਨੂੰ ਫਿਰ ਅਸੀਂ ਪਾਣੀ ਦੇ ਵਿੱਚ ਘੋਲ ਕੇ ਤੇ ਇਹਦੇ ਵਿੱਚ ਐਡ ਕਰਾਂਗੇ। ਤੇ ਜੇ ਇਸ ਤੋਂ ਪਹਿਲਾਂ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਦੇਖੋ, ਅਸੀਂ ਇਹਦੇ ਵਿੱਚ 1.5 ਗਲਾਸ ਚੌਲ ਲਏ ਸੀਗੇ ਤੇ ਹੁਣ ਅਸੀਂ ਇਹਦੇ ਵਿੱਚ 3 ਗਲਾਸ ਪਾਣੀ ਦੇ ਐਡ ਕਰਾਂਗੇ। ਇੱਕ ਗਲਾਸ ਐਡ ਕਰਤਾ, ਹੁਣ ਅਸੀਂ ਦੂਸਰਾ ਗਲਾਸ ਐਡ ਕਰ ਦਿੱਤਾ ਤੇ ਹੁਣ ਅਸੀਂ ਜਿਹੜਾ ਵਾ ਤੀਸਰਾ ਗਲਾਸ ਵਿੱਚ ਐਡ ਕਰਾਂਗੇ। ਜੇ ਤੁਸੀਂ ਇਹ ਖੁੱਲ੍ਹੇ ਬਰਤਨ ਵਿੱਚ ਬਣਾ ਰਹੇ ਹੋ ਤਾਂ ਤੁਹਾਨੂੰ ਡਬਲ ਪਾਣੀ ਦਾ ਯੂਜ਼ ਕਰਨਾ ਪਵੇਗਾ। ਜੇ ਤੁਸੀਂ ਕੁੱਕਰ ਵਿੱਚ ਬਣਾਉਂਦੇ ਹੋ ਤਾਂ ਫਿਰ ਤੁਹਾਨੂੰ ਜਿੰਨੇ ਤੁਸੀਂ ਚੌਲ ਲਏ ਆ ਉਨੀ ਮਾਤਰਾ ਵਿੱਚ ਹੀ ਤੁਸੀਂ ਪਾਣੀ ਲੈਣਾ, ਵੱਧ ਨਹੀਂ ਲੈਣਾ। ਹੁਣ ਅਸੀਂ ਜਿਹੜਾ ਪਾਣੀ ਆ 3 ਗਲਾਸ ਲੈ ਲਿਆ ਤੇ ਪਾਣੀ ਨੂੰ ਹਲਕਾ ਜਿਹਾ ਜਿਹੜਾ ਗਰਮ ਹੋਣ ਲੈਣ ਦੇਵਾਂਗੇ। ਤਾਂ ਫਿਰ ਜਿਹੜੇ ਅਸੀਂ ਚੌਲ ਭਿਉਂ ਕੇ ਰੱਖੇ ਸੀ ਉਹਨਾਂ ਨੂੰ ਇਹਦੇ ਵਿੱਚ ਕਰ ਦੇਵਾਂਗੇ ਐਡ।
ਇਹ ਚੌਲ ਜਿਹੜੇ ਹਲਕੇ ਜਿਹੇ ਫੁੱਲ ਗਏ ਨੇ ਤੇ ਹੁਣ ਅਸੀਂ ਇਹਨਾਂ ਨੂੰ ਵਿੱਚ ਸਾਰਿਆਂ ਨੂੰ ਐਡ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਜਿਹੜਾ ਇਹਨਾਂ ਨੂੰ ਹਿਲਾ ਦੇਵਾਂਗੇ। ਤੇ ਦੇਖੋ ਕਿੰਨੇ ਵਧੀਆ ਚੌਲ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਚੌਲ ਬਣਾ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਫਰਕ ਦੇਖਿਓ। ਤੇ ਜਿਹੜੇ ਬੱਚੇ ਅਜੇ ਨਿਊ ਨੇ, ਸਿੱਖ ਰਹੇ ਨੇ, ਕੁਕਿੰਗ ਕਰਨਾ ਸਿੱਖ ਰਹੇ ਨੇ, ਤੇ ਉਹ ਇਸ ਤਰੀਕੇ ਦੇ ਨਾਲ ਬੜੇ ਵਧੀਆ ਸੌਖੇ ਤਰੀਕੇ ਦੇ ਨਾਲ ਜਿਹੜਾ ਵਾ ਝਟਪਟ ਇਸ ਤਰੀਕੇ ਨਾਲ ਚੌਲ ਜਿਹੜੇ ਆ ਮਿੱਠੇ ਉਹ ਤਿਆਰ ਕਰ ਸਕਦੇ ਨੇ, ਕਿਉਂਕਿ ਹਰ ਇੱਕ ਨੂੰ ਇਹ ਜਿਹੜਾ ਮਿੱਠੇ ਚੌਲ ਬਣਾਉਣੇ ਆ ਔਖਾ ਲੱਗਦਾ ਹੈ। ਤੇ ਹੁਣ ਅਸੀਂ ਇਹਨੂੰ ਫੁੱਲ ਫਲੇਮ 'ਤੇ 4 ਤੋਂ 5 ਮਿੰਟ ਤੱਕ ਫੁੱਲ ਫਲੇਮ 'ਤੇ ਪਕਾਵਾਂਗੇ ਢੱਕ ਕੇ, ਤਾਂ ਜੋ ਚੌਲ ਚੰਗੀ ਤਰ੍ਹਾਂ ਫੁੱਲ ਜਾਣ। ਤੇ ਹੁਣ ਦੇਖੋ 5 ਮਿੰਟ ਹੋ ਗਏ ਨੇ ਤੇ ਚੌਲ ਜਿਹੜੇ ਫੁੱਲਣੇ ਸ਼ੁਰੂ ਹੋ ਗਏ ਨੇ ਤੇ ਪਾਣੀ ਸੋਖਣਾ ਸ਼ੁਰੂ ਕਰ ਦਿੱਤਾ ਹੈ, ਪਾਣੀ ਵੀ ਘੱਟ ਗਿਆ ਹੈ। ਤੇ ਦੇਖੋ ਕਿੰਨਾ ਵਧੀਆ ਇਹਨਾਂ ਦਾ ਜਿਹੜਾ ਕਲਰ ਆ ਉਹ ਚੌਲਾਂ ਦੇ ਵਿੱਚ ਐਡ ਹੋਣ ਲੱਗ ਪਿਆ ਹੈ ਤੇ ਚੌਲਾਂ ਦਾ ਕਲਰ ਕਿੰਨਾ ਵਧੀਆ ਹੋ ਗਿਆ ਹੈ। ਤੇ ਇਸ ਤਰੀਕੇ ਨਾਲ ਅਸੀਂ ਚੌਲਾਂ ਨੂੰ ਵਿੱਚ ਵਿੱਚ ਦੀ ਦੇਖਦੇ ਜਾਵਾਂਗੇ, ਪਕਾਵਾਂਗੇ। ਤੇ ਇਹਨਾਂ ਨੂੰ ਹਲਕੇ ਹੱਥਾਂ ਨਾਲ ਹੀ ਹਿਲਾਉਣਾ ਹੈ, ਜ਼ਿਆਦਾ ਸਪੀਡ 'ਚ ਜ਼ੋਰ ਦੀ ਨਹੀਂ ਹਿਲਾਉਣਾ ਹੈਗਾ। ਤੇ ਪਾਣੀ ਜਿਹੜਾ ਵਾ ਇਸ ਤਰੀਕੇ ਨਾਲ ਸੁੱਕਣਾ ਜਿਹੜਾ ਸ਼ੁਰੂ ਹੋ ਗਿਆ ਹੈ ਤੇ ਇਹਨਾਂ ਨੂੰ ਅਸੀਂ ਦੇਖ ਲਵਾਂਗੇ। ਦੇਖੋ ਕਲਰ ਕਿੰਨਾ ਸੋਹਣਾ ਹੋ ਗਿਆ ਹੈ। ਤੇ ਤੁਸੀਂ ਇਹ 'ਚ ਯੈਲੋ ਕਲਰ ਵੀ ਐਡ ਕਰ ਸਕਦੇ ਹੋ, ਰੈੱਡ ਵੀ, ਜੋ ਤੁਹਾਡੀ ਮਰਜ਼ੀ ਹੈ ਤੁਸੀਂ ਐਡ ਕਰ ਲਓ। ਤੇ ਹੁਣ ਅਸੀਂ ਇਹਨਾਂ ਨੂੰ ਦੇਖਾਂਗੇ ਚੌਲਾਂ ਨੂੰ ਕਿ ਕਿੰਨਾ ਕੁ ਪੱਕੇ ਨੇ। ਤੇ ਜਦੋਂ 100 'ਚੋਂ 70% ਕੁ ਪਰਸੈਂਟ ਚੌਲ ਹਲਕੇ ਜਿਹੇ ਕੱਚੇ ਰਹਿ ਜਾਂਦੇ, ਪੱਕ ਜਾਂਦੇ ਨੇ, ਤੇ ਉਦੋਂ ਫਿਰ ਅਸੀਂ ਜਿਹੜਾ ਵਾ ਇਹਦੇ ਵਿੱਚ ਜਿਹੜੀ ਆ ਉਹ ਚੀਨੀ ਐਡ ਕਰਾਂਗੇ। ਤੇ ਚੀਨੀ ਪਹਿਲਾਂ ਐਡ ਨਹੀਂ ਕਰਨੀ ਹੈਗੀ। ਹੁਣ ਦੇਖੋ ਚੌਲ ਜਿਹੜੇ ਆ ਉਹ ਲਗਭਗ ਪੱਕ ਹੀ ਗਏ ਨੇ ਤੇ ਪਾਣੀ ਵੀ ਵਿੱਚੋਂ ਜਿਹੜਾ ਖਤਮ ਹੋ ਗਿਆ। ਤੇ ਹੁਣ ਅਸੀਂ 1.5 ਗਲਾਸ ਚੌਲ ਸੀਗੇ ਤੇ ਇਹਦੇ ਵਿੱਚ 1 ਗਲਾਸ ਜਿਹੜਾ ਅਸੀਂ ਚੀਨੀ ਦਾ ਐਡ ਕਰ ਦਿੱਤਾ ਹੈ। ਤੇ ਚੀਨੀ ਤੁਸੀਂ ਆਪਣੇ ਜਿਹੜੇ ਟੇਸਟ ਦੇ ਅਕੋਰਡਿੰਗ ਵੱਧ ਘੱਟ ਪਾ ਸਕਦੇ ਹੋ। ਤੇ ਇੰਨੀ ਕੁ ਚੀਨੀ ਜਿਹੜੀ ਆ ਉਹ ਮੀਡੀਅਮ ਜਿਹੀ ਹੁੰਦੀ ਆ, ਨਾ ਜ਼ਿਆਦਾ ਵੱਧ ਤੇ ਨਾ ਘੱਟ। ਤੇ ਇਹਨਾਂ ਨੂੰ ਫਿਰ ਚੀਨੀ ਨੂੰ ਜਿਹੜਾ ਵਾ ਬਿਲਕੁਲ ਹਲਕੇ ਹੱਥਾਂ ਦੇ ਨਾਲ ਹਿਲਾਉਣਾ ਹੈ, ਤਾਂ ਜੋ ਜ਼ਿਆਦਾ ਜ਼ੋਰ ਦੀ ਮਿਕਸ ਕਰਨ ਦੇ ਨਾਲ ਜਿਹੜੇ ਚੌਲ ਟੁੱਟ ਨਾ ਜਾਣ। ਤੇ ਹੁਣ ਚੀਨੀ ਜਿਹੜੀ ਆ ਉਹ ਵੀ ਮੈਲਟ ਹੋਣੀ ਸ਼ੁਰੂ ਹੋ ਜੂਗੀ ਤੇ ਚੀਨੀ ਨੇ ਵੀ ਆਪਣਾ ਪਾਣੀ ਛੱਡਣਾ ਹੈ। ਤੇ ਜਿਹੜੇ ਚੌਲਾਂ ਦੀ ਜਿਹੜੀ ਥੋੜ੍ਹੀ ਬਹੁਤੀ ਕਸਰ ਰਹਿ ਗਈ ਹੈ ਪੱਕਣ ਦੀ, ਉਹ ਇਸੇ ਚੀਨੀ ਦੇ ਵਿੱਚ ਹੀ ਜਿਹੜੀ ਆ ਉਹ ਪੱਕ ਜਾਣਗੇ ਤੇ ਨਾਲੇ ਜਿਹੜਾ ਵਾ ਮਿਠਾਸ ਵਾ ਚੌਲਾਂ ਦੇ ਵਿੱਚ ਐਡ ਹੋ ਜਾਵੇਗੀ। ਤੇ ਹੁਣ ਦੇਖੋ ਚੀਨੀ ਨੇ ਆਪਣਾ ਪਾਣੀ ਛੱਡ ਦਿੱਤਾ ਹੈ ਤੇ ਚੌਲ ਜਿਹੜੇ ਆ ਇਸੇ ਪਾਣੀ ਦੇ ਵਿੱਚ ਪੱਕਣਗੇ। ਹੁਣ ਅਸੀਂ ਇਹਨਾਂ ਨੂੰ ਢੱਕ ਕੇ ਫਿਰ 2 ਤੋਂ 3 ਮਿੰਟ ਤੱਕ ਸਲੋ, ਬਿਲਕੁਲ ਲੋ ਫਲੇਮ ਦੇ ਉੱਤੇ ਪਕਾਵਾਂਗੇ, ਕਿਉਂਕਿ ਜੇ ਅਸੀਂ ਫਲੇਮ ਜ਼ਿਆਦਾ ਕਰ ਦੇਵਾਂਗੇ ਤਾਂ ਚੌਲ ਨੀਚੇ ਲੱਗ ਜਾਣਗੇ। ਤੇ ਹੁਣ ਦੇਖੋ ਚੌਲ ਬਿਲਕੁਲ ਐਨ ਬਣ ਕੇ ਰੈਡੀ ਆ। ਤੇ ਜਿਹੜਾ ਅਸੀਂ ਨਾਰੀਅਲ ਦਾ ਬੁਰਾਦਾ, ਨਾਰੀਅਲ ਪਾਊਡਰ ਰੱਖਿਆ ਸੀਗਾ, ਉਹਨੂੰ ਅਸੀਂ ਇਹਦੇ ਉੱਪਰ ਜਿਹੜਾ ਵਾ ਉਹ ਖਿਲਾਰ ਦੇਵਾਂਗੇ, ਸਪਰੈਡ ਕਰ ਦੇਵਾਂਗੇ। ਤੇ ਨਾਰੀਅਲ ਦਾ ਜਿਹੜਾ ਫਲੇਵਰ ਆ ਚੌਲਾਂ ਵਿੱਚ ਬਹੁਤ ਵਧੀਆ ਆਉਂਦਾ ਹੈ। ਤੁਸੀਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ, ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ।
ਤੇ ਚੌਲ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਨੇ। ਤੇ ਹੁਣ ਅਸੀਂ ਇਹਦੇ ਉੱਪਰ ਦੀ ਨਾਰੀਅਲ ਜਿਹੜਾ ਪਾਊਡਰ ਵਾ ਉਹ ਪਾਵਾਂਗੇ। ਤੇ ਨਾਰੀਅਲ ਜਦੋਂ ਮੂੰਹ 'ਚ ਆਉਂਦਾ ਹੈ ਤਾਂ ਬਹੁਤ ਵਧੀਆ ਟੇਸਟੀ ਲੱਗਦਾ ਹੈ। ਤੇ ਇਸ ਤੋਂ ਬਾਅਦ ਫਿਰ ਨਾਰੀਅਲ ਪਾਉਣ ਤੋਂ ਬਾਅਦ ਫਿਰ ਅਸੀਂ ਜਿਹੜਾ ਵਾ ਚੌਲਾਂ ਨੂੰ ਫਲੇਮ ਬੰਦ ਕਰਕੇ ਤੇ ਫਿਰ ਅਸੀਂ ਇਹਨੂੰ ਢੱਕ ਕੇ ਤੇ 2-4 ਮਿੰਟ ਲਈ ਰਹਿਣ ਦੇਵਾਂਗੇ। ਤੇ ਇਹ ਜਿਹੜੇ ਚੌਲ ਆ ਸਟੀਮ ਦੇ ਨਾਲ ਬਿਲਕੁਲ ਐਨ ਸੈੱਟ ਹੋ ਜਾਣਗੇ ਤੇ ਖਾਣ ਲਈ ਰੈਡੀ ਹੋ ਜਾਣਗੇ। ਹੁਣ ਅਸੀਂ ਇਹਨਾਂ ਨੂੰ ਢੱਕ ਕੇ ਰੱਖ ਦੇਵਾਂਗੇ ਤੇ ਫਲੇਮ ਜਿਹੜੀ ਆ ਉਹ ਬੰਦ ਕਰ ਦੇਵਾਂਗੇ। ਤੇ ਦੇਖੋ, ਚੌਲ ਬਣ ਕੇ ਐਨ ਇੱਕਦਮ ਰੈਡੀ ਆ ਤੇ ਖਾਣ ਲਈ ਤਿਆਰ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ